ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਹੈ ਜੀ। ਕਿੰਨੇ ਕਿੰਨੇ ਦੁੱਧ ਵਾਲੀਆਂ ਅੱਜ?
ਅੱਜ 10 ਤੋਂ 12, 14, 16 ਤੱਕ ਹੈਗੀਆਂ ਆਪਣੇ ਕੋਲ।
ਆ ਝੋਟੀ ਆ ਜਿਹੜੀ ਚਾਰ ਦੰਦ ਆ?
ਹਾਂਜੀ, ਚਾਰ ਦੰਦ।
ਕਿੰਨਾ ਦੁੱਧ ਇਹਦੇ ਕੋਲ?
10 ਲੀਟਰ ਦੁੱਧ ਭਿੰਡਰ ਸਾਹਿਬ।
ਤੇ ਮੁੱਲ ਇੱਕੋ ਦੱਸ ਦਿਓ ਇਹਦਾ।
ਮੁੱਲ ਇਹਦਾ 99,000।
99,000 ਦੀ ਨਵੇਂ ਸਾਲ ਦਾ ਆਫਰ ਆ।
ਨਵੇਂ ਸਾਲ ਦਾ।
ਚਾਰ ਦੰਦ ਮੂੰਹ ਤੋਂ, ਝੋਟੀ ਬਹੁਤ ਹੀ ਸੋਹਣੀ ਆ।
ਚਾਰ ਦੰਦ। ਚਾਰ ਦੰਦ।
ਆ ਜਿਹੜੀ ਤਾਜੀ ਸੂਈ ਆ?
ਇਹ ਤਾਜੀ ਸੂਈ ਆ।
ਬਿਲਕੁਲ ਤਾਜੀ ਸੂਈ। ਇਹਦੇ ਕੋਲ ਦੁੱਧ ਕਿੰਨਾ ਹੋਊ ਬੋਲਾ?
ਇਹਦੇ ਕੋਲ ਬੋਲਾ ਭਿੰਡਰ ਸਾਹਿਬ ਜੀ ਇੱਕੋ ਚਵਾਈ ਹੋਈ ਆ, 4 ਲੀਟਰ ਬੋਲਾ ਕੱਢਿਆ, ਦੁੱਧ 14 ਲੀਟਰ ਕਰ ਜੂਗੀ।
ਠੀਕ ਹੈ ਜੀ। ਤੇ ਆਹ ਤੋਕੜ ਗੱਬਣ?
ਇਹ ਤੋਕੜ ਗੱਬਣ ਹਰਿਆਣੇ ਦੀ ਭਾਜੀ, 2 ਮਹੀਨੇ ਚੈੱਕ ਪਾਸ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ 10 ਲੀਟਰ।
ਠੀਕ ਹੈ ਜੀ। ਤੇ ਆਹ ਜਿਹੜੀ?
ਇਹ ਵੀ ਤੋਕੜ ਗੱਬਣ ਹੀ ਲਾਓ ਤੁਸੀਂ, 2 ਮਹੀਨੇ ਹੋ ਗਏ ਸੂਈ ਨੂੰ, 10 ਲੀਟਰ ਦੁੱਧ ਦੇ ਥੱਲੇ।
ਠੀਕ ਹੈ ਜੀ। ਤੇ ਇੱਕ ਆਹ ਗੱਬਣ?
ਹਾਂਜੀ, ਇਹ ਗੱਬਣ।
ਫੋਨ ਨੰਬਰ ਦੱਸ ਦਿਓ ਜੀ ਆਪਣਾ।
9501363070।
ਠੀਕ ਹੈ ਜੀ। ਪੰਜ ਮੱਝਾਂ ਤੁਹਾਨੂੰ ਇੱਕੇ ਘਰ ਚੋਂ ਮਿਲ ਜਾਂਦੀਆਂ, ਸੋਹਣੀਆਂ ਸੁਨੱਖੀਆਂ ਸਾਰੀਆਂ। ਫੋਨ ਲਾ ਲਿਓ ਭਾਈ ਨੂੰ, ਵੀਡੀਓ ਫੁੱਲ ਵੀ ਚੜ੍ਹਨੀ ਆ, ਸਕਰੀਨ ਤੇ ਨੰਬਰ ਚੱਲੂਗਾ ਜੀ। ਕਰ ਦਿਓ ਸ਼ੇਅਰ।